ਵਾਹਿਗੁਰੂ ਜੀ।
ਜਿਹੜਾ ਰਾਖੀ ਕਰਦਾ ਏ, ਰੋਜ਼ ਇੱਕ ਸਬਕ ਦਿੰਦਾ ਸਾਨੂੰ, ਰੋਜ਼ ਪੜ੍ਹਾਉਂਦਾ। ਪਤਾ ਕੀ ਪੜ੍ਹਾਉਂਦਾ? ਕਾਹੇ ਰੇ ਮਨ ਚਿਤਵੈ ਉਦਮ ਜਾ ਆਹਰ। ਕੌਣ ਏ ਆਹਰ ਚ ਪਿਆ ਏ? ਹਰ ਜੀ ਆਪ ਪਿਆ ਏ। ਕਿ ਹੇ ਮਨਾ, ਕਿਉਂ? ਹੁਣ ਇਹ ਪੰਕਤੀ ਥੋੜੀ ਜੀ, ਕਾਹੇ ਰੇ ਮਨ, ਇੰਨਾ ਹੀ ਸਮਝ ਲੈਣਾ ਅੱਜ। ਕਾਹੇ ਰੇ ਮਨ। ਹੁਣੇ ਸਾਡੇ ਕੋਲ ਇੱਕ ਗੁਰਸਿੱਖ ਬੈਠੇ ਸੀ ਪਹਿਲਾਂ ਤੇ ਕਹਿਣ ਲੱਗੇ, ਖਾਲਸਾ ਜੀ ਮਨ ਨਹੀਂ ਟਿਕਦਾ, ਕਰੀਏ ਕੀ, ਮਨ ਨਹੀਂ ਟਿਕਦਾ। ਤੇ ਉਹਨਾਂ ਨੂੰ ਦੋ ਅਭਿਆਸ ਦਿੱਤੇ ਸੀ। ਪਹਿਲੀ ਗੱਲ ਤੇ ਮਨ ਜਿਹੜਾ ਏ ਉਹ ਸਿਖਰ ਤੇ ਜਾ ਕੇ ਟਿਕਣਾ। ਜਿਵੇਂ ਸ਼ੂਰਵੀਰਤਾ ਸਿਖਰ ਤੇ ਜਾ ਕੇ ਬਣਨੀ ਏ ਨਾ, ਸਭ ਤੋਂ ਪਹਿਲਾਂ ਪ੍ਰੇਮ ਬਣਨਾ ਏ, ਦਇਆ ਬਣਨੀ ਏ, ਸੇਵਾ ਬਣਨੀ ਏ, ਫਿਰ ਸੇਵਾ ਦਾ ਸਿਖਰ ਏ ਸ਼ੂਰਵੀਰਤਾ। ਸਿਖਰ ਤੇ ਜਾ ਕੇ ਸ਼ੂਰਵੀਰਤਾ ਪੈਦਾ ਹੁੰਦੀ। ਇਸੇ ਢੰਗ ਨਾਲ ਮਨ ਦਾ ਟਿਕਾਓ ਸਿਖਰ ਤੇ ਬਣਨਾ ਏ। ਇਹ ਤੇ ਚੌਥੇ ਖੰਡ 'ਚ ਜਾ ਕੇ ਟਿਕਦਾ ਏ, ਪਹਿਲਾਂ ਥੋੜ੍ਹੀ ਟਿਕ ਜਾਂਦਾ। ਆਪ ਜੀ ਬੱਚਿਆਂ ਨੂੰ ਪੜ੍ਹਾਉਂਦੇ ਹੋ, ਛੋਟੇ ਹੁੰਦੇ ਬੱਚੇ ਤੋਂ ਉਹਨਾਂ ਨੂੰ ਕਹਿੰਦੇ ਪੜ੍ਹੋ ਜਾ ਕੇ, ਇਹੋ ਕਹਿੰਦੇ ਉਹਨਾਂ ਪੁੱਤ ਪੜ੍ਹਾਈ ਕਰ। ਕਿ ਜੰਮਦੇ ਬੱਚੇ ਨੂੰ ਕਹਿੰਦੇ ਹੋ ਪਹਿਲੇ ਅਜੇ ਚੌਵਾਂ ਪੰਜਾਂ ਸਾਲਾਂ ਦਾ ਹੁੰਦਾ ਕਿ ਪੁੱਤ ਨੌਕਰੀ ਕਰ ਲੈ, ਕਹਿੰਦੇ ਹੋ ਪੁੱਤ ਪੜ੍ਹਾਈ ਕਰ। ਇਸੇ ਢੰਗ ਦੇ ਨਾਲ ਸ਼ੁਰੂ 'ਚ ਤੇ ਹੋਏ ਕਿ ਬਾਣੀ ਪੜ੍ਹੋ, ਸੇਵਾ ਕਰੋ, ਧਰਮ ਕਮਾਵੋ, ਮਨ ਇੱਕ ਦਿਨ ਟਿਕੇਗਾ। ਜਿਵੇਂ ਨੌਕਰੀ ਇੱਕ ਦਿਨ ਮਿਲੇਗੀ ਪੜ੍ਹਨ ਵਾਲੇ ਨੂੰ, ਇਸੇ ਢੰਗ ਨਾਲ ਮਨ ਇੱਕ ਦਿਨ ਟਿਕੇਗਾ। ਤੇ ਦੋ ਅਭਿਆਸ ਦੱਸੇ ਸੀ ਉਹਨਾਂ ਦੀ ਅਵਸਥਾ ਦੇ ਮੁਤਾਬਕ ਕਿ ਤੁਹਾਡੀ ਰਸਨਾ ਜਿਹੜੀ ਹੈ ਨਾ ਉਹ ਚੌਵੀ ਘੰਟੇ ਤਾਲੂ ਨਾਲ ਉਤਲੇ ਨਾਲ ਵੱਜਦੀ ਰਹਿਣੀ ਚਾਹੀਦੀ, ਵਾਹਿਗੁਰੂ ਕਹਿੰਦੇ ਰਹਿਣਾ ਚਾਹੀਦਾ। ਬੜੇ ਢੰਗ ਨੇ ਯਾਦ ਰੱਖਣ ਵਾਸਤੇ। ਆਹ ਜਿਹੜਾ ਧਿਆਨ ਹੈ ਨਾ, ਸੁਰਤ ਕਿਤੇ ਟਿਕੀ ਰਵੇ, ਇਹਦੇ ਵਾਸਤੇ ਬੜੀਆਂ ਚੀਜ਼ਾਂ ਨੇ। ਹੱਥ 'ਚ ਮਾਲਾ ਦਾ ਮੋਤੀ ਇੱਕ ਪਕੜ ਲੈਣਾ, ਉਹ ਵੀ ਚੇਤਾ ਰੱਖਦਾ ਏ ਕਿ ਤੂੰ ਜਪਣਾ, ਭੁੱਲ ਨਾ ਜਾਈਏ। ਨਹੀਂ ਤੇ ਆਹ ਦੋ ਉਂਗਲਾਂ ਜੋੜ ਲੈਣੀਆਂ, ਆਹ ਜੋੜ ਲਓ, ਆਹ ਜੋੜ ਲਓ, ਤੁਰੇ ਜਾਂਦੇ ਆ, ਕੰਮ ਕਰਦੇ ਆ, ਨਾ ਵੀ ਜੋੜੋ ਤੇ ਕੋਈ ਦਿੱਕਤ ਨਹੀਂ ਹੈ। ਧਿਆਨ ਰਹਿਣਾ ਚਾਹੀਦਾ ਹੈ ਕਿ ਵਾਹਿਗੁਰੂ ਕਹਿਣਾ। ਧਿਆਨ ਦੀ ਸਾਧਨਾ ਕਰਨੀ। ਵੈਸੇ ਤੇ ਨਿਤਨੇਮ 'ਚ ਪਿਆਰੇ ਨੇ ਸਾਧਨਾ ਬੜੀ ਕਮਾਲ ਬਖਸ਼ੀ ਹੈ, ਪਰ ਸਾਧਨਾ ਕਰਨੀ, ਧਿਆਨ ਨੂੰ ਜਿੰਨੀ ਦੇਰ ਤੱਕ ਤੁਹਾਨੂੰ ਵੰਡਣਾ ਨਹੀਂ ਨਾ ਆਏਗਾ ਜਾਂ ਇਕੱਠਾ ਨਹੀਂ ਕਰਨਾ ਆਏਗਾ, ਉਨੀ ਦੇਰ ਤੱਕ ਸਾਬਤ ਬੀਜ ਨਹੀਂ ਬਣਦਾ। ਆਪ ਜੀ ਆਸਾ ਜੀ ਕੀ ਵਾਰ ਪੜ੍ਹਦੇ ਹੋ ਨਾ, ਕਹਿੰਦੇ ਇੱਕ ਹੋਵੇ ਤਾਂ ਉਗਵੈ, ਅਬ ਕਿਉ ਉਗਵੈ ਦਾਲ। ਜੇ ਦੋ ਟੋਟੇ ਕਰ ਦਈਏ ਬੀਜ ਦੇ ਤੇ ਉਹ ਉੱਗਣਾ ਨਹੀਂ ਏ, ਇੱਕ ਹੋਏਗਾ ਤੇ ਉੱਗੇਗਾ। ਧਿਆਨ ਰੂਪੀ ਬੀਜ ਏ ਉਹ।
ਇਹ ਜਿੰਨੀ ਦੇਰ ਤੱਕ ਤੁਹਾਨੂੰ ਇਕੱਠਾ ਤੇ ਵੰਡਣਾ ਨਹੀਂ ਆਏਗਾ, ਉਨੀ ਦੇਰ ਤੱਕ ਖੇਡ ਨਹੀਂ ਬਣਨੀ। ਤੇ ਧਿਆਨ ਨੂੰ ਇਕੱਠਾ ਕਰਨ ਵਾਸਤੇ ਜ਼ਰੂਰੀ ਏ ਕਿ ਤੁਸੀਂ ਸਾਰਾ ਦਿਨ ਨਾਮ ਜਪੋ, ਆਪਣੇ ਆਹ ਸੁਰਤ ਨੂੰ ਪਿਆਰੇ ਵੱਲ ਲਾਉਂਦੇ ਰਹੋ। ਤੇ ਉਹ ਕਹਿਣ ਲੱਗੇ ਕੰਮ ਕਾਜ ਨੇ, ਕਿਰਤੀ ਆਂ, ਕੰਮ ਬੜੇ ਕਰਨੇ ਪੈਂਦੇ, ਬਿਜ਼ੀ ਰਹਿੰਦੇ ਆ। ਤੇ ਅਸੀਂ ਹੱਸ ਕੇ ਕਿਹਾ ਕਿ ਜਦੋਂ ਯੁੱਧ ਦੇ ਮੈਦਾਨ 'ਚੋਂ ਯੋਧੇ ਹੁੰਦੇ ਸੀ, ਇਧਰੋਂ ਤੀਰਾਂ ਦਾ ਮੀਂਹ ਵਰਦਾ ਹੁੰਦਾ ਸੀ, ਸਾਹਮਣੇ ਤਲਵਾਰ ਲੈ ਕੇ ਤਲਵਾਰਾਂ ਚੱਲਦੀਆਂ ਸੀ, ਨੇਜੇ ਚੱਲਦੇ ਸੀ, ਬੇਅੰਤ ਲੜਾਈ ਦੇ ਇੱਕ ਅੱਖ ਦੇ ਝਮੱਕੇ ਜਿੰਨੀ ਕਿਤੇ ਸਾਵਧਾਨੀ ਹਟ ਜੇ ਨਾ ਤੇ ਸਿਰ ਧੜ ਤੋਂ ਲੱਥ ਕੇ ਉੱਥੇ ਜਾਂਦਾ ਸੀ। ਉਦੋਂ ਕੀ ਕਰਦੇ ਸੀ? ਸੁਣਿਆ ਨਾ ਆਪ ਜੀ ਨੇ? ਕੋਈ ਜਾਪ ਸਾਹਿਬ ਕਰਦਾ ਸੀ, ਕੋਈ ਜਪਜੀ ਸਾਹਿਬ ਗਾਉਂਦਾ ਸੀ, ਕੋਈ ਵਾਹਿਗੁਰੂ ਸਿਮਰਨ ਕਰਦਾ ਸੀ। ਕਿਆ ਉੱਚੀ ਅਵਸਥਾ ਦੇ ਮਾਲਕ ਸੀ ਉਹ। ਤੇ ਅਸੀਂ ਤੇ ਇੱਥੇ ਕੰਮਕਾਜ ਕਰਦੇ ਕਹਿੰਦੇ ਸਾਨੂੰ ਚੇਤਾ ਭੁੱਲ ਗਿਆ। ਕਿਉਂ ਕੀਤਾ ਇਹ? ਸਾਧਨਾ ਹੀ ਨਹੀਂ ਕੀਤੀ, ਬੰਦਗੀ ਨਹੀਂ ਕੀਤੀ, ਤਾਂ ਇਦਾਂ ਹੁੰਦਾ, ਵੰਡਣਾ ਹੀ ਨਹੀਂ ਆਉਂਦਾ। ਆਪ ਜੀ ਦੇ ਸੰਸਾਰੀ ਕੰਮ ਕਾਰਜ ਵਾਸਤੇ ਧਿਆਨ ਦਾ ਬੜਾ ਨਾ ਮਾਤਰ ਜਿਹਾ ਹਿੱਸਾ ਲੱਗਦਾ ਏ। ਜਦੋਂ ਸਿੱਖਦੇ ਉਦੋਂ ਥੋੜਾ ਜਿਹਾ ਜ਼ਿਆਦਾ ਲੱਗਦਾ ਏ, ਪੰਜਾਹ ਸੱਠ ਪਰਸੈਂਟ, ਉਹ ਵੀ ਜ਼ਿਆਦਾ ਨਹੀਂ, ਪੰਜਾਹ ਸੱਠਵਾਂ ਹਿੱਸਾ ਲੱਗਦਾ ਏ। ਹੌਲੀ ਹੌਲੀ ਉਹ ਇੱਕ ਪਰਸੈਂਟ ਵੀ ਨਹੀਂ ਰਹਿ ਜਾਂਦਾ। ਸ਼ੁਰੂ ਸ਼ੁਰੂ 'ਚ ਜਦੋਂ ਗੱਡੀ ਚਲਾਉਣੀ ਸਿੱਖੀ ਸੀ ਉਦੋਂ ਚਾਲੀ ਪੰਜਾਹ ਪਰਸੈਂਟ ਜਿਹੜਾ ਸੀ ਧਿਆਨ ਲਾਉਂਦੇ ਸੀ, ਹੁਣ ਤੇ ਇੱਕ ਪਰਸੈਂਟ ਨਾਲ ਹੀ ਕੰਮ ਚੱਲ ਜਾਂਦਾ, ਇੱਕ ਦੋ ਪਰਸੈਂਟ ਨਾਲ ਚੱਲ ਜਾਂਦਾ। ਸੰਸਾਰੀ ਕੰਮ ਕਾਜ ਤੇ ਧਿਆਨ ਨਹੀਂ ਲੱਗਦਾ। ਤੇ ਉਹਨਾਂ ਨੂੰ ਸਮਝਾ ਰਹੇ ਸੀ ਕਿ ਆਹ ਹੁਣ ਨਿਆਣਿਆਂ ਨਾਲ ਖੇਡਣ ਲੱਗ ਜਾਂਦੇ ਆ ਤੇ ਇਹਦਾ ਕੀ ਮਤਲਬ ਕਿ ਵਾਹਿਗੁਰੂ ਨੂੰ ਭੁੱਲ ਜਾਈਏ? ਨਹੀਂ ਭਾਈ, ਇਦਾਂ ਨਹੀਂ ਹੈ। ਕਮਾਉਣਾ ਹੈ, ਕਿਰਤ ਕਰਨੀ ਹੈ, ਇਹਦੇ ਵਿੱਚ ਹੀ ਕਮਾਉਣਾ ਹੈ, ਪਰ ਕਮਾਉਣ ਦੇ ਬੇਅੰਤ ਢੰਗ ਨੇ, ਬੇਅੰਤ ਰੰਗ ਨੇ। ਇਹ ਚੀਜ਼ ਨੂੰ ਤਾਲੂ ਨਾਲ ਰਸਨਾ ਵੱਜਦੀ ਰਵੇ, ਵਾਹਿਗੁਰੂ ਕਹਿੰਦੇ ਰਵੋ, ਸੁਰਤ ਨੂੰ ਉਹਦੇ 'ਚ ਟਿਕਾਉਂਦੇ ਰਵੋ, ਧਿਆਨ ਨੂੰ ਉਹਦੇ 'ਚ ਲਾਉਂਦੇ ਰਹੋ ਕਿ ਮੇਰਾ ਪਿਆਰਾ ਵਾਹਿਗੁਰੂ ਹੈ। ਇਹ ਅਭਿਆਸ ਹੈ। ਤੇ ਦੂਜਾ ਅਭਿਆਸ ਹੈ ਇਹਦੇ ਨਾਲ ਕਰਨ ਵਾਲਾ, ਇਹ ਇਕੱਠੇ ਕਰਨੇ ਨੇ। ਜਦੋਂ ਧਿਆਨ ਖਿੰਡੇ, ਜਦੋਂ ਨਾ ਜਪਿਆ ਜਾਵੇ, ਜਦੋਂ ਚੇਤਾ ਭੁੱਲ ਜਾਵੇ, ਉਦੋਂ ਮਨ ਨੂੰ ਸਮਝਾਉਣਾ ਹੈ ਕਿ ਮਨਾ ਕੀ ਕਰਨਾ ਈ ਤੂੰ, ਕੀ ਉਹਦੇ ਤੋਂ ਵਿਛੜ ਕੇ ਹੀ ਮਰ ਜਾਣਾ, ਕੀ ਜੀਵਨ ਦਾ ਕਦੀ ਰੰਗ ਨਹੀਂ ਮਾਣਨਾ, ਕੀ ਇਦਾਂ ਹੀ ਭੁੱਲ ਭੁਲਾ ਕੇ ਖੱਪ ਖੁੱਪ ਕੇ ਹੀ ਦੁਨੀਆ ਤੋਂ ਚਲੇ ਜਾਣਾ, ਕੀ ਤੈਨੂੰ ਪਤਾ ਵੀ ਨਹੀਂ ਕਦੀ ਲੱਗੇਗਾ ਕਿ ਉਹ ਪਿਆਰੇ ਨੇ ਜੀਵਨ ਬਖਸ਼ਿਆ ਕਿਉਂ ਤੈਨੂੰ, ਕੀ ਇਦਾਂ ਹੀ ਮੂਰਖਾਂ ਵਾਂਗੂ ਹੀ ਚਲੇ ਜਾਣਾ। ਉਸ ਦਿਨ ਮਨ ਨੂੰ ਸਮਝਾਉਣਾ ਹੈ। ਗੁਰੂ ਪਿਤਾ ਹਰ ਵਾਰਾਂ ਕਹਿੰਦੇ ਰਹੇ, ਕਾਹੇ ਰੇ ਮਨ, ਕਿਹਨੂੰ ਕਹਿ ਰਹੇ ਨੇ? ਮਨ ਨੂੰ, ਕਿ ਹੇ ਮਨਾ। ਅਸੀਂ ਬਾਣੀ ਪੜ੍ਹਦੇ ਮਨ ਨੂੰ ਕਹਿੰਦੇ ਹੀ ਨਹੀਂ, ਮਨ ਤੱਕ ਸੁਣਦਾ ਹੀ ਨਹੀਂ। ਮਨ ਤੇ ਡਿਆ ਹੁੰਦਾ ਕਿਤੇ ਪਕੌੜੇ ਪਕੂੜੇ ਖਾਣ।
ਜਦੋਂ ਇਹ ਪੰਕਤੀਆਂ ਆਉਂਦੀਆਂ ਉਦੋਂ ਮਨ ਤੇ ਕਈ ਕੁਝ ਕਰਨ ਡਿਆ ਹੁੰਦਾ। ਕਾਹੇ ਰੇ ਮਨ ਚਿਤਵੈ ਉਦਮ ਜਾ ਆਹਰ ਹਰ ਜੀਉ ਪਰਿਆ। ਹੇ ਮੇਰੇ ਮਨਾ, ਇਹ ਆਹਰ ਤੇ ਉਹ ਪਰਮਾਤਮਾ ਆਪ ਲੱਗਾ ਏ ਤੇਰੇ ਰਿਜ਼ਕ ਵਾਸਤੇ, ਤੂੰ ਕਿਉਂ ਇੰਨਾ ਚਿੰਤਨ ਕਰਦਾ ਏ? ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਕਿ ਜਿਹੜੇ ਪੱਥਰਾਂ ਚ ਉਹਨੇ ਜੀ ਪੈਦਾ ਕੀਤੇ, ਇਹਨਾਂ ਨੂੰ ਵੀ ਉਹ ਬਖਸ਼ਦਾ ਏ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਹੇ ਮੇਰੇ ਮਨਾ, ਇਹ ਮਨ ਨੂੰ ਸੁਣਾਉਣ ਵਾਲੀ ਬਾਤ ਏ। ਤੇ ਅਸੀਂ ਕਰਦੇ ਕੀ ਆ, ਜਾਂ ਸੰਗਤ ਨੂੰ ਸੁਣਾਈ ਜਾਂਦੇ ਆ ਤੇ ਜਾਂ ਪਤਾ ਹੀ ਨਹੀਂ ਕੰਧਾਂ ਕੁੰਧਾਂ ਨੂੰ ਸੁਣਾਈ ਜਾਂਦੇ, ਮਨ ਨੂੰ ਸੁਣਾਉਂਦੇ ਹੀ ਨਹੀਂ। ਇੱਕ ਪੰਕਤੀਆਂ ਆਉਂਦੀਆਂ ਨੇ ਸੋਹਲਾ ਸਾਹਿਬ ਦੇ ਵਿੱਚ, ਕਰੂੰ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਇਹ ਕਿਹਨੂੰ ਕਿਹਾ ਗਿਆ ਏ ਭਲਾ? ਬਹੁਤੇ ਜਾਣੇ ਕਹਿੰਦੇ ਰੱਬ ਨੂੰ ਕਿਹਾ ਗਿਆ। ਰੱਬ ਨੂੰ ਨਹੀਂ, ਇਹ ਮਨ ਨੂੰ ਕਿਹਾ ਗਿਆ ਹੈ ਕਿ ਹੇ ਮੇਰੇ ਮਿੱਤਰ ਮਨਾ, ਤੇਰੇ ਅੱਗੇ ਮੈਂ ਬੇਨਤੀ ਕਰਦਾ ਏ, ਹੇ ਮੇਰੇ ਮਨਾ, ਤੇਰੇ ਅੱਗੇ ਜੋਦੜੀ ਕਰਦਾ ਏ, ਕੀ ਕਰ? ਸੰਤ ਟਹਿਲ ਕੀ ਵੇਲਾ, ਸਾਧੂਆਂ ਦੀ ਸੰਤਾਂ ਦੀ ਸੇਵਾ ਕਰਨ ਦਾ ਇਹ ਵੇਲਾ ਈ। ਈਹਾਂ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਤੂੰ ਇੱਥੇ ਲਾਹਾ ਖੱਟ ਕੇ ਚਲੇ ਜਾਏਗਾ ਤੇ ਅੱਗੇ ਵੀ ਤੇਰਾ ਵਸੇਬਾ ਜਿਹੜਾ ਏ ਉਹ ਸੋਹਣਾ ਹੋਏਗਾ। ਇਹ ਮਨ ਨੂੰ ਸੁਣਾਉਣ ਵਾਲੀ ਬਾਤ ਏ। ਤੇ ਆਪ ਜੀ ਪਿਛਲੀ ਵਾਰ ਮਨ ਨਾਲ ਕਦੋਂ ਬੈਠੇ ਹੋ? ਹੁਣ ਸਵਾਲ ਇਹ ਆਉਂਦਾ ਕਿ ਤੁਸੀਂ ਗੁਰੂ ਤੇ ਆਪ ਜੀ ਦੇ ਰੋਜ਼ ਕਹਿੰਦੇ, ਤੁਸੀਂ ਆਪਣੇ ਮਨ ਨਾਲ ਕਦੋਂ ਬੈਠੇ ਸੋ? ਕਦੀ ਸਤਿਗੁਰੂ ਨੂੰ ਗਾਉਂਦਿਆਂ ਨਹੀਂ ਸੁਣਿਆ ਕਿ ਚੱਲ ਰੇ ਤੁਝੇ ਬੈਕੁੰਠ ਲੈ ਤਾਰੂੰ, ਕਿ ਹੇ ਮੇਰੇ ਮਨਾ ਚੱਲ ਤੈਨੂੰ ਬੈਕੁੰਠ ਦੀ ਸੈਰ ਕਰਾਵਾਂ, ਉੱਥੇ ਲੈ ਕੇ ਚੱਲਾਂ। ਹਿੰਚੇ ਤਾਂ ਪ੍ਰੇਮ ਕੇ ਚਾਬੁਕ ਮਾਰੂੰ, ਜੇ ਤੂੰ ਕਿਤੇ ਅੜੀਆਂ ਕਰੇ ਰੁਕੇ ਤੇ ਤੈਨੂੰ ਪ੍ਰੇਮ ਦੇ ਚਾਬੁਕ ਮਾਰਾਂਗਾ। ਆਪਣੇ ਪਿਆਰੇ ਨੂੰ ਸੁਣਿਆ ਤੇ ਕਰੋ ਧਿਆਨ ਨਾਲ। ਮਨ ਨੂੰ ਕਦੋਂ ਸਮਝਾਇਆ ਸੀ ਪਿਛਲੀ ਵਾਰਾਂ? ਪਤਨੀ ਨੂੰ ਸਮਝਾ ਲਿਆ, ਪਿਤਾ ਨੂੰ ਸਮਝਾ ਲਿਆ, ਗਵਾਂਢੀਆਂ ਨੂੰ ਸਮਝਾ ਲਿਆ, ਕੁੱਤੇ ਨੂੰ ਵੀ ਸਮਝਾ ਲੈਂਦੇ ਜੇ। ਮਨ ਨੂੰ ਕਦੋਂ ਸਮਝਾਇਆ ਸੀ ਪਿਛਲੀ ਵਾਰ? ਮਨ ਨੂੰ ਸਮਝਾਇਆ ਕਰੋ। ਜਦੋਂ ਇਹ ਟੁੱਟੇ ਨਾ ਉਦੋਂ ਇਹਨੂੰ ਪੁੱਛਿਆ ਕਰੋ, ਤੂੰ ਕਰਨਾ ਕੀ ਹੈ? ਤੂੰ ਉਹਦਾ ਨਿਤਨੇਮ ਕਰਨਾ ਕਿ ਨਹੀਂ ਕਰਨਾ? ਤੂੰ ਨਾਮ ਜਪਣਾ ਕਿ ਨਹੀਂ ਜਪਣਾ? ਸਮਾਂ ਹੋ ਗਿਆ ਏ, ਬਾਤਾਂ ਤੇ ਬੇਅੰਤ ਨੇ, ਪਰ ਇਹ ਅਭਿਆਸ ਸ਼ੁਰੂ ਕਰਿਓ। ਇਹ ਅੱਜ ਤੋਂ ਸ਼ੁਰੂ ਕਰੋਗੇ ਕਿ ਨਹੀਂ? ਜੇ ਤੇ ਕਰੋਗੇ ਛੱਡੋ ਹਾਂ ਜਕਾਰਾ ਕਿ ਅੱਜ ਤੋਂ ਹੀ ਵਾਹਿਗੁਰੂ ਕਵਾਂਗੇ ਤੇ ਮਨ ਨਾ ਵਿਆਹ ਕਰਾਂਗੇ, ਮਨ ਨੂੰ ਸਮਝਾਇਆ ਕਰਾਂਗੇ।
ਬੋਲੇ ਸੋ ਨਿਹਾਲ।